ਪਿੰਡ ਦੇ ਬੱਚਿਆਂ ਨੂੰ ਅਫਸਰ ਯਾਨੀ ਕਿ IAS ਤੇ PPS ਅਫਸਰ ਬਣਾਉਣ ਦਾ ਬੀੜਾ ਚੁੱਕਿਆ ਹੈ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ। ਦਰਅਸਲ ਪੰਚਾਇਤ ਵੱਲੋਂ ਇੱਕ ਇਜਲਾਸ ਸੱਦਿਆ ਗਿਆ, ਜਿਸ ਦੇ ਵਿੱਚ ਪਿੰਡ ਦੀ ਬਿਹਤਰੀ ਦੇ ਲਈ ਵੱਡੇ ਵੱਡੇ ਮਤੇ ਪਾਸ ਕੀਤੇ ਗਏ ਤੇ ਇੱਕ ਮਤਾ ਪਿੰਡ ਦੇ ਬੱਚਿਆਂ ਨੂੰ ਵੱਡੇ ਅਫਸਰ ਬਣਾਉਣ ਦੇ ਲਈ ਵੀ ਪਾਸ ਕੀਤਾ ਗਿਆ। ਇਹ ਮਤਾ ਪਾਸ ਕੀਤਾ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮਹਾਦੀਆਂ ਦੀ ਗ੍ਰਾਮ ਪੰਚਾਇਤ ਵੱਲੋਂ, ਜਿੱਥੇ ਕਿ ਸਰਪੰਚ ਨੇ ਦੱਸਿਆ ਕਿ ਸਾਡੇ ਬੱਚੇ ਰੋਜ਼ਗਾਰ ਦੀ ਤਲਾਸ਼ ਦੇ ਲਈ ਵਿਦੇਸ਼ਾਂ ਵੱਲ ਤੁਰੇ ਹੋਏ ਨੇ, ਜਿਨ੍ਹਾਂ ਨੂੰ ਮੁੜ ਸੂਬੇ ਦੇ ਵਿੱਚ ਰਹਿ ਕੇ ਸੂਬੇ ਦੀ ਤਰੱਕੀ ਤੇ ਸੇਵਾ ਕਰਨ ਦੇ ਲਈ ਗ੍ਰਾਮ ਪੰਚਾਇਤ ਵੱਲੋਂ ਵੱਡੇ ਅਫਸਰ ਬਣਾਉਣ ਦੀ ਪੜ੍ਹਾਈ ਕਰਵਾਉਣ ਦਾ ਬੀੜਾ ਚੁੱਕਿਆ ਗਿਆ।
ਪਹਿਲਾ ਮਤਾ ਪਾਇਆ ਜੀ ਅਸੀਂ IAS ਤੇ PCS ਦੀ ਜੋ ਬੱਚਾ ਤਿਆਰੀ ਕਰੂਗਾ ਤੇ ਉਹਦਾ ਸਾਰਾ ਖਰਚਾ ਅਸੀਂ ਕੋਚਿੰਗ ਦਾ ਜੋ ਵੀ ਹੋਊਗਾ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ।
ਤੇ ਕਿਵੇਂ ਕਿਵੇਂ ਸੋਚਿਆ ਜਿਹੜਾ ਇਹ ਮਤਾ ਤੁਸੀਂ?
ਇਹ ਇਸ ਕਰਕੇ ਹੀ ਮੰਨ ਲਓ ਕਈ ਵਾਰੀ ਬੱਚਾ ਪੜ੍ਹਨਾ ਚਾਹੁੰਦਾ ਹੁੰਦਾ ਤੇ ਘਰ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਤੇ ਉਨੀ ਕੋਚਿੰਗ 'ਤੇ ਖਰਚਾ ਨਹੀਂ ਕਰ ਸਕਦੇ, ਇਸ ਕਰਕੇ ਵੀ ਉਹ ਬੱਚੇ ਦੀ ਪੜ੍ਹਾਈ ਉੱਥੇ ਹੀ ਰੁਕ ਜਾਂਦੀ ਹੈ। ਅਤੇ ਮਨ ਦੇ ਵਿੱਚ ਆਇਆ ਕਿ ਵੀ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਤਾਂ ਉਹ ਅੱਗੇ ਜਾ ਕੇ ਇੱਕ ਤਾਂ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਊਗਾ ਜੀ, ਜੇ ਕੱਲ੍ਹ ਨੂੰ IAS ਜਾਂ PCS ਬੱਚਾ ਬਣ ਕੇ ਕੁਰਸੀ 'ਤੇ ਬਹਿੰਦਾ ਜੀ। ਇਸ ਕਰਕੇ ਇਹ ਉਪਰਾਲਾ ਕਰਿਆ ਜੀ ਅਸੀਂ।
ਜੀ ਅੱਜ ਗ੍ਰਾਮ ਸਭਾ ਦਾ ਪੰਚਾਇਤ ਵੱਲੋਂ ਇਜਲਾਸ ਬੁਲਾਇਆ ਜੀ ਸੀ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਫੈਸਲਾ ਲਿਆ ਜੀ, ਪੰਚਾਇਤ ਨੇ ਮਤਾ ਪਾਸ ਕੀਤਾ ਕਿ IAS ਅਤੇ PCS ਦੇ ਜਿਹੜੇ ਬੱਚੇ ਨੇ ਪਿੰਡ ਦੇ ਵਿੱਚ ਕੋਈ ਕੋਚਿੰਗ ਸੈਂਟਰ ਦੇ ਵਿੱਚ ਜਿਹੜੇ ਤਿਆਰੀ ਕਰਨਗੇ, ਉਹਦਾ ਜਿਹੜਾ ਖਰਚਾ ਹੈ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ।
ਤੇ ਹੋਰ ਕੀ ਅਹਿਮ ਜਿਹੜੇ ਮਤੇ ਲਏ?
ਦੂਜਾ ਜੀ ਪਿੰਡ ਵਿੱਚ ਲਾਇਬ੍ਰੇਰੀ ਹੈ ਜਿਹੜੀ ਉਹ ਬਣਾਉਣੀ ਅਸੀਂ ਨੇ, ਅਤੇ ਸਾਡੇ ਡਿਸਪੈਂਸਰੀ ਦਾ ਬਿਲਡਿੰਗ ਦਾ ਕੰਮ ਚੱਲ ਰਿਹਾ, ਉਹ ਅਸੀਂ ਪੂਰਾ ਕਰਨਾ ਤਾਂ ਕਿ ਜਿਹੜੇ ਪਿੰਡ ਦੇ ਵਸਨੀਕ ਨੇ ਜਿਹੜੇ ਉਹਨਾਂ ਨੂੰ ਬਾਹਰ ਨਾ ਇਲਾਜ ਵਾਸਤੇ ਜਾਣਾ ਪਿਆ, ਸਾਡੇ ਪਿੰਡ ਦੇ ਵਿੱਚ ਡਾਕਟਰ ਆਉਂਦੇ ਨੇ ਜੀ ਅਤੇ ਉਹਨੂੰ ਵਧੀਆ ਅਸੀਂ ਡਿਸਪੈਂਸਰੀ ਨੂੰ ਚੰਗੀ ਤਰ੍ਹਾਂ ਜੀ।
ਕਿੰਨੇ ਕਿੰਨੇ ਲੱਖ ਦੀ ਲਾਗਤ ਜਿਹੜੇ ਮਤੇ ਪਾਸ ਕੀਤੇ ਨੇ?
ਇਹ ਲਗਭਗ ਹਾਲੇ ਅਸੀਂ ਐਸਟੀਮੇਟ ਲਾਵਾਂਗੇ ਜੀ, ਜਿੰਨੇ ਜਿਵੇਂ ਜਿਵੇਂ ਖਰਚਾ ਹੋਊਗਾ ਜੀ ਅਸੀਂ ਉਹ ਪਾਸ ਕਰਾਂਗੇ। ਲਗਭਗ ਅਸੀਂ 15-20 ਲੱਖ ਦੇ ਅੱਜ ਜਿਹੜੇ ਮਤੇ ਨੇ ਉਹ ਪਾਸ ਕਰਾਂਗੇ ਜੀ।
ਉੱਥੇ ਹੀ ਇੱਕ ਵਿਦਿਆਰਥਣ ਤੇ ਉਸ ਦੀ ਮਾਤਾ ਨੇ ਦੱਸਿਆ ਕਿ ਪੰਚਾਇਤ ਵੱਲੋਂ ਪਾਏ ਗਏ ਮਤੇ ਦੀ ਉਹ ਸ਼ਲਾਘਾ ਕਰਦੇ ਨੇ ਤੇ ਵਿਦਿਆਰਥਣ IAS ਤੇ PCS ਦੀ ਪੜ੍ਹਾਈ ਕਰਨਾ ਚਾਹੁੰਦੀ ਸੀ, ਲੇਕਿਨ ਗਰੀਬੀ ਕਾਰਨ ਉਹ ਇਹ ਸੁਪਨਾ ਵੀ ਨਹੀਂ ਵੇਖ ਸਕਦੀ ਸੀ, ਲੇਕਿਨ ਪੰਚਾਇਤ ਵੱਲੋਂ ਜੋ ਫੈਸਲਾ ਲਿਆ ਗਿਆ ਹੈ ਉਸ ਦੇ ਨਾਲ ਵਿਦਿਆਰਥਣ ਦਾ ਸੁਪਨਾ ਜ਼ਰੂਰ ਪੂਰਾ ਹੋਏਗਾ।
ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਵੀ ਪੜ੍ਹਨਾ ਚਾਹੁੰਦੀ ਸੀ IPS। ਮੇਰੇ ਤਾਂ ਫਾਈਨੈਂਸ਼ੀਅਲੀ ਸਾਡੇ ਘਰ ਦੀ ਜਿਹੜੀ ਉਹ ਸੀ ਸਿਚੁਏਸ਼ਨ, ਉਹ ਠੀਕ ਨਹੀਂ ਸੀਗੀ। ਪੇਰੈਂਟਸ ਇੰਨਾ ਪੈਸਾ ਲਾ ਨਹੀਂ ਸੀ ਸਕਦੇ, ਇਸ ਲਈ ਮੈਂ ਸੋਚਿਆ ਸੀ ਵੀ ਚੱਲ ਛੱਡ ਦਿੰਦੀ ਹਾਂ। ਪਰ ਹੁਣ ਸਾਡੀ ਪੰਚਾਇਤ ਆ, ਜਿਹੜੇ ਸਾਡੇ ਸਰਪੰਚ ਸਾਹਿਬ, ਉਹ ਇਹ ਸਭ ਕਰਵਾਉਣ ਲੱਗੇ ਨੇ ਅਤੇ ਉਹਨਾਂ ਨੇ ਉਪਰਾਲਾ ਕੀਤਾ ਹੈ। ਇਸ ਲਈ ਮੈਂ ਮਤਲਬ ਅੱਗੇ ਕਰਨਾ ਚਾਹੁੰਦੀ ਹਾਂ ਵੀ ਮੈਂ ਵੀ ਕੁਛ ਬਣ ਸਕਾਂ। ਅਤੇ ਮੈਂ ਹੋਰਨਾਂ ਕੁੜੀਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਵੀ ਜੇ ਕਿਤੇ ਮਤਲਬ ਇਹੋ ਜਿਹਾ ਕੁਛ ਕਰਾਉਂਦੇ ਨੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜਾਂ ਹੋਰ ਕੋਈ ਇੱਦਾਂ ਦੀ ਤੁਹਾਨੂੰ ਮਿਲਦੀ ਆ, ਤਾਂ ਤੁਹਾਨੂੰ ਕਰਨਾ ਚਾਹੀਦਾ, ਮਤਲਬ ਬਣਨਾ ਚਾਹੀਦਾ IPS। ਕਦੇ ਵੀ ਇਹੋ ਜਿਹਾ ਮੌਕਾ ਗਵਾਉਣਾ ਨਹੀਂ ਚਾਹੀਦਾ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।